ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Satinder Rasoi ਵਿੱਚ। ਅੱਜ ਅਸੀਂ ਬਣਾਉਣ ਲੱਗੇ ਹਾਂ ਬਟਰ ਚਿਕਨ। ਆਸ ਹੈ ਕਿ ਤੁਹਾਨੂੰ ਪਸੰਦ ਆਵੇਗਾ। ਇੱਕ ਕਿਲੋ ਚਿਕਨ ਲੈ ਲਿਆ, ਇਸ ਨੂੰ ਅਸੀਂ ਸਿਰਕੇ ਨਾਲ ਧੋ ਲਿਆ। ਹੁਣ ਇਸ ਨੂੰ ਅਸੀਂ ਮੈਰੀਨੇਟ ਕਰਾਂਗੇ। ਇਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਚਮਚ ਸਰ੍ਹੋਂ ਦਾ ਤੇਲ ਪਾਉਣਾ। ਫਿਰ ਇਸ ਦੇ ਵਿੱਚ ਅਸੀਂ ਚਿੱਲੀ ਸੌਸ ਇੱਕ ਚਮਚ ਪਾਉਣਾ। ਨਾਲ ਹੀ ਇਹਦੇ ਵਿੱਚ ਇੱਕ ਚਮਚ ਨਿੰਬੂ ਦਾ ਰਸ ਪਾਉਣਾ। ਇੱਕ ਚਮਚ ਗਰਮ ਮਸਾਲਾ, ਤੀਸਰਾ ਹਿੱਸਾ ਦੇਗੀ ਮਿਰਚ, ਅੱਧਾ ਚਮਚ ਨਮਕ ਦਾ, ਇੱਕ ਚਮਚ ਚਿਕਨ ਮਸਾਲਾ, ਇੱਕ ਚਮਚ ਚਾਟ ਮਸਾਲਾ। ਇਸ ਦੇ ਵਿੱਚ ਸਾਰਾ ਮਿਲਾ ਕੇ ਇੱਕ ਚਮਚ ਅਦਰਕ ਲਸਣ ਦੀ ਪੇਸਟ ਪਾ ਕੇ ਨਾਲ ਹੀ ਇੱਕ ਚਮਚ ਦਹੀਂ ਦਾ ਪਾ ਦੇਣਾ। ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਹਿਲਾ ਕੇ ਹੁਣ ਸਾਡਾ ਚਿਕਨ ਮੈਰੀਨੇਟ ਹੋ ਚੁੱਕਾ। ਇਸ ਨੂੰ ਅਸੀਂ ਰੈਪ ਕਰਕੇ ਫਰਿੱਜ ਵਿੱਚ ਇੱਕ ਘੰਟੇ ਲਈ ਰੱਖ ਦੇਵਾਂਗੇ। ਮੈਰੀਨੇਟ ਚਿਕਨ ਫਰਿੱਜ ਵਿੱਚੋਂ ਕੱਢ ਕੇ ਇਸ ਦਾ ਮਸਾਲਾ ਹੁਣ ਤਿਆਰ ਕਰੋ। ਹੁਣ ਅਸੀਂ ਇੱਕ ਚਮਚਾ ਸਰ੍ਹੋਂ ਦਾ ਤੇਲ ਕੜਾਹੀ ਵਿੱਚ ਪਾਵਾਂਗੇ, ਦੋ ਚਮਚ ਬਟਰ ਦੇ। ਇਸ ਨੂੰ ਹਿਲਾ ਕੇ ਤੇਜ ਪੱਤਾ, ਦੋ ਮੋਟੀਆਂ ਲਾਚੀਆਂ, ਦੋ ਛੋਟੀਆਂ, ਇੱਕ ਦਾਲਚੀਨੀ ਦਾ ਟੁਕੜਾ, ਤਿੰਨ ਲੌਂਗ, ਨਾਲ ਹੀ ਇਹਦੇ ਅਦਰਕ ਲਸਣ ਦੀ ਪੇਸਟ ਪਾ ਦਾਂਗੇ। ਹਿਲਾ ਕੇ ਇਹਨੂੰ ਚੰਗੀ ਤਰ੍ਹਾਂ ਥੋੜਾ ਜਿਹਾ ਭੁੱਜ ਜਾਵੇ ਤਾਂ ਇਹਦੇ ਵਿੱਚ ਅਸੀਂ ਹੁਣ ਅਸੀਂ ਪਿਆਜ਼ ਦੀ ਦੋ ਪਿਆਜ਼ਾਂ ਦੀ ਪੇਸਟ ਪਾਵਾਂਗੇ। ਇਹਨੂੰ ਬਰਾਊਨ ਕਰਨਾ। ਹੁਣ ਮਸਾਲਾ ਭੁੰਨ ਕੇ ਤਿਆਰ ਹੋ ਗਿਆ। ਇਹਦੇ ਵਿੱਚ ਅੱਧਾ ਚਮਚ ਹਲਦੀ, ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚ ਨਮਕ ਦਾ, ਕਿਉਂਕਿ ਮੈਰੀਨੇਟ ਕੀਤਾ ਚਿਕਨ ਦੇ ਵਿੱਚ ਵੀ ਨਮਕ ਹੈਗਾ। ਹੁਣ ਇਹਦੇ ਵਿੱਚ ਅਸੀਂ ਟਮਾਟਰ ਪਿਊਰੀ ਪਾ ਦੇਣੀ। ਨਾਲ ਹੀ ਇਹਦੇ ਕਾਜੂ ਦੀ ਪੇਸਟ ਪਾ ਦੇਣੀ, ਚਾਰ ਚਮਚ ਪਾ ਦੇਣੀ। ਇਹਨੂੰ ਚੰਗੀ ਤਰ੍ਹਾਂ ਮਸਾਲਾ ਭੁੰਨ ਕੇ ਇਹਨੂੰ ਢੱਕ ਦਵਾਂਗੇ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮਸਾਲੇ ਵਿੱਚ ਚਿਕਨ ਨੂੰ ਭੁੰਨਾਂਗੇ।
ਹੁਣ ਦੇਖੋ ਕਿੰਨਾ ਸੋਹਣਾ ਰੰਗ ਆ ਗਿਆ।
ਇਹਦੇ ਵਿੱਚ ਦੋ ਕੱਪ ਪਾਣੀ ਦੇ ਪਾ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਹੁਣ ਇਹਨੂੰ ਦੋ ਮਿੰਟ ਲਈ ਢੱਕ ਦਿਆਂਗੇ। ਹੁਣ ਬਟਰ ਚਿਕਨ ਬਣ ਕੇ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਅਸੀਂ ਗਰਮ ਮਸਾਲਾ, ਕਸੂਰੀ ਮੇਥੀ ਭੁੰਨ ਕੇ ਇਹਦੇ ਵਿੱਚ ਕੌਲੀ ਰੱਖ ਕੇ ਕੋਲੇ ਨੂੰ ਗੈਸ ਤੇ ਗਰਮ ਕਰਕੇ ਇਹਦੇ ਵਿੱਚ ਰੱਖ ਦੇਣਾ। ਹੁਣ ਇਹਦੇ ਵਿੱਚ ਅਸੀਂ ਦੇਸੀ ਘਿਓ ਪਾ ਦੇਣਾ, ਇਹਦੇ ਵਿੱਚ ਇਸ ਦਾ ਫਲੇਵਰ ਆਏਗਾ। ਹੁਣ ਇਹਨੂੰ ਡੂੰਘੇ ਵਿੱਚ ਪਲਟ ਦਵਾਂਗੇ।
ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਮਲਾਈ ਪਾ ਦਿੰਦੇ। ਇੱਕ ਚਮਚ ਬਟਰ ਦਾ ਪਾ ਦਿੰਦੇ। ਗਾਰਨਿਸ਼ ਲਈ ਅਸੀਂ ਹਰਾ ਧਨੀਆ। ਹੁਣ ਬਟਰ ਚਿਕਨ ਸਰਵ ਕਰਨ ਲਈ ਤਿਆਰ। ਜੇ ਸਾਡੀ ਰੈਸਪੀ ਤੁਹਾਨੂੰ ਪਸੰਦ ਆਈ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਕਰਨਾ।